ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਤੇ ਅੱਜ ਬਾਈ ਚੱਲੇ ਆ ਆਪਾਂ ਬਾਜ਼ਾਰ ਮੋਟਰਸਾਈਕਲ ਤੇ, ਠੀਕ ਹੈ ਜੀ। ਤਾਂ ਇੱਥੇ ਆਹ ਹਾਲ ਆ ਵੀ ਪਿਛਲੇ ਬੰਦੇ ਨੂੰ ਵੀ ਹੈਲਮਟ ਲੈ ਕੇ ਬੈਠਣਾ ਪੈਂਦਾ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਚੰਡੀਗੜ੍ਹ 'ਚ ਸੱਚੀ ਦਾਰੂ ਸਸਤੀ ਹੈ ਜਾਂ ਲੋਕ ਐਵੇਂ ਹੀ ਕਹਿੰਦੇ ਆ। ਤਾਂ ਲੋ ਜੀ, ਬਾਈ ਜੀ ਆਪਣੇ ਨਾਲ ਚੱਲੇ ਨੇ, ਠੀਕ ਹੈ ਜੀ। ਤੇ ਉੱਥੇ ਚੱਲ ਕੇ ਤੁਹਾਨੂੰ ਆਪਾਂ ਪੁਸ਼ਟੀ ਕਰਾਂਗੇ ਵੀ ਕਿਹੜੀ ਬੋਤਲ ਕਿੰਨੇ ਦੀ ਹੈ। ਤੇ ਅੱਜ ਇਹ ਮ, ਮੇਰਾ ਅੱਜ ਦਾ ਬਲੌਗ ਸਪੈਸ਼ਲ ਆਪਣੇ ਵੀਰਾਂ ਲਈ ਹੈ ਵੀ ਜਿਹੜੇ ਇਹ ਚੀਜ਼ ਦੇਖਣਾ ਚਾਹੁੰਦੇ ਆ ਵੀ ਚੰਡੀਗੜ੍ਹ ਕਿੰਨੀ ਕੁ ਸਸਤੀ ਹੈ। ਤੇ ਅਸੀਂ ਵੀ ਤੁਸੀਂ ਮਾਰਿਓ ਕਦੇ ਗੇੜਾ ਤੇ ਆ ਕੇ ਲਾ ਕੇ ਜਾਇਓ ਕਦੇ ਪੈਗ, ਤੇ ਵਧੀਆ ਸਸਤੀ ਹੈਗੀ ਇੱਥੇ ਕਿ ਨਹੀਂ, ਉਹ ਆਪਾਂ ਤੁਹਾਨੂੰ ਜਾ ਕੇ ਉੱਥੇ ਚੰਡੀਗੜ੍ਹ ਦੇ ਠੇਕੇ ਤੇ ਪਤਾ ਕਰਾਵਾਂਗੇ ਰੇਟਾਂ ਦਾ। ਤੇ ਹੁਣ ਆਪਾਂ ਖੜੇ ਆ ਮੋਹਾਲੀ ਤੇ ਆਪਾਂ ਹੁਣ ਚੱਲਦੇ ਹਾਂ। ਚੱਲੀਏ ਬਾਈ ਜੀ?
ਚਲੋ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ। ਥੋੜਾ ਜਿਹਾ ਫਰਕ ਆ, ਉਹ ਪਿੱਛੇ ਬੱਤੀਆਂ ਜਿਹੜੀਆਂ ਉਹ ਚੰਡੀਗੜ੍ਹ ਮੋਹਾਲੀ ਸੀਗੀਆਂ ਤੇ ਹੁਣ ਚੰਡੀਗੜ੍ਹ 'ਚ ਐਂਟਰ ਹੋ ਗਏ ਜੀ। ਤੇ ਬਾਕੀ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ, ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ ਜੀ। ਤਾਂ ਆਪਾਂ ਪਹੁੰਚ ਚੁੱਕੇ ਹਾਂ ਬਾਜ਼ਾਰ 'ਚ।
ਹਲੋ। ਹਾਂਜੀ, ਕੀ ਰੇਟ ਆ?
ਹਾਂਜੀ
सेट होगा भैया, आउटडोर इंडोर का पूरा।
ਹਾਂਜੀ, ਤੁਹਾਨੂੰ ਦਿਖਾਉਣੇ ਆ ਇੱਥੋਂ ਦੇ ਨਜ਼ਾਰੇ। ਉਹ ਦੇਖੋ ਜੀ, ਇਹ ਹੈ ਜੀ ਬਾਜ਼ਾਰ ਬਾਈ ਦੀ ਮਾਰਕੀਟ। ਬਾਈ ਮਾਰਕੀਟ 'ਚ ਪਹੁੰਚ ਚੁੱਕੇ ਆਪਾਂ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਇੱਥੇ ਬਾਜ਼ਾਰ 'ਚ। ਹੈਲਮਟ ਨਾਲ ਥੋੜਾ ਜਿਹਾ ਹੋ ਗਿਆ। ਆਹ ਦੇਖੋ ਜੀ, ਰੰਗ ਭਾਗ ਲੱਗੇ ਹੋਏ ਆ ਬਾਜ਼ਾਰਾਂ 'ਚ। ਬਦਾਮ ਉਹ ਦੇਖੋ, ਜੇ ਲੈਣੇ ਹੋਣ ਕਿਸੇ ਨੇ, ਬਦਾਮ ਵੀ ਬਹੁਤ ਸਸਤੇ ਰੇਟਾਂ ਤੇ ਮਿਲ ਰਹੇ ਆ ਇੱਥੇ, ਠੀਕ ਹੈ ਜੀ। ਤੇ ਚੱਲਦੇ ਆਪਾਂ ਤੁਹਾਨੂੰ ਲੈ ਕੇ ਅੱਗੇ, ਆ ਬਣੇ ਰਹੋ ਆਪਣੇ ਬਲੌਗ ਨਾਲ। ਇਹ ਬਾਈ ਮਾਰਕੀਟ ਹੀ ਹੈ ਨਾ ਇਹ ਵੀ? ਹਾਂਜੀ, ਬਾਈ ਦੀ ਮਾਰਕੀਟ ਦਾ ਰੌਣਕ ਮੇਲਾ ਬਾਜ਼ਾਰ ਤੁਹਾਨੂੰ ਦਿਖਾ ਰਹੇ ਆ। ਬਹੁਤ ਘੈਂਟ ਆ ਕੰਮ, ਠੀਕ ਹੈ। ਆਹ ਜੈਕਟਾਂ ਦੇਖ ਲਓ ਜੀ।
Sorry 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 sorry.
ਹਾਂਜੀ, ਤਾਂ ਬਹੁਤ ਘੈਂਟ ਬਾਜ਼ਾਰ ਇੱਥੇ। ਅੱਗੇ ਆ ਚੁੱਕੇ ਆਪਾਂ, ਕਾਫੀ ਅੱਗੇ ਆ ਚੁੱਕੇ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਹਾਂ, ਬਣੇ ਹੋਏ ਆਪਣੇ ਬਲੌਗ 'ਚ।
ਬੋਨੀ ਵੈਸੇ ਪਤਾ ਨਹੀਂ ਵੀਰੇ।
ਇਹ ਕਿਆ ਹੈ? ਉਹ ਤੁਹਾਡੀ ਭੈਣ ਨੂੰ ਮਾਰਦਾ ਸੀ ਵਿੱਚ ਉਹ ਮ- ਪਤੰਦਰਾ, ਬੜਾ ਦੇ ਬੜਾ ਨਾ। ਉਹ ਦੇਖੀ ਦੇਖੀ ਦੇਖੀ, ਕਾਟ ਨਾ ਲੈ ਯਾਰ।
वो दिखी दिखी दिखी, वो काट ना भाई। आगे है चुन्नू और मुन्नू वाला आइटम।
हैं
ਕੀ ਖਾਂਦਾ ਕੀ ਚੀਜ਼ ਕੀ ਹੈ?
ये खांदा उंदा नहीं है, चलना भाई बस।
क्या खाता क्या है ये?
ये खाता होता कुछ नहीं है भाई, ये सिर्फ डरवाता है बस बंदे लोग को, चलता ही रहता है।
ठीक है ठीक है, इसको रोक एक मिनट, इसकी
हाँ भाई रुक जाएगा यार।
ਦੇਖ ਤਾਂ ਲਾ ਦੇ।
देखें कैसा है। अच्छा, क्या बात है। कितने का है ये?
ये फिफ्टी रुपीज का भाई, फिफ्टी रुपीज।
है फिफ्टी रुपीज का। अच्छा है यार, ਮੈਂ ਤਾਂ ਕਹਿੰਦਾ ਭੈਣ ਚੋ ਦੰਦੀ ਵੱਢੂ ਇਹ।
ਤਾਂ ਹਾਂਜੀ, ਉਧਰ ਬਾਜ਼ਾਰ 'ਚ ਜਾਏ ਸੀਗੇ ਤੇ ਹੁਣ ਕੁਛ ਖਾਣ ਨੂੰ ਦਿਲ ਕਰਿਆ ਤਾਂ ਆਪਾਂ ਇੱਥੋਂ ਖਾਂਦੇ ਆ ਬਾਈ ਸੈਕਟਰ 'ਚੋਂ ਦਹੀਂ ਭੱਲਾ, ਠੀਕ ਹੈ ਜੀ। ਤੇ ਦਹੀਂ ਭੱਲਾ ਬਹੁਤ ਘੈਂਟ ਹੁੰਦਾ ਕਹਿੰਦੇ ਇੱਥੇ, ਤਾਂ ਤੁਹਾਨੂੰ ਵੀ ਦਿਖਾਵਾਂਗੇ, ਠੀਕ ਹੈ ਜੀ। ਤਾਂ ਬਣੇ ਰਹੋ ਆਪਣੇ ਬਲੌਗ ਨਾਲ। ਆ ਗਿਆ ਬਾਈ। ਹਾਂਜੀ ਬਾਈ, ਹੋ ਗਿਆ ਰੈਡੀ? ਦੋ ਕਰ ਦੋ।
ਕਿੰਨੇ ਰੁਪਏ ਪਲੇਟ ਹੈ?
ਸੱਠ ਸੱਠ।
ਹੈ? ਦੋ ਪਲੇਟ ਇੱਕ ਸੌ ਵੀਹ ਰੁਪਏ ਜੀ।
ਹਾਂ ਦੋ
ਬੈਠਣ ਵਾਸਤੇ ਜਗ੍ਹਾ ਹੈ ਨਹੀਂ ਨਾ। ਉਹ ਉੱਧਰ ਉੱਥੇ ਰੱਖ ਲਓ, ਟੇਬਲ 'ਚ ਰੱਖ ਲਓ ਤੁਸੀਂ। ਯਾਰ ਨਾਲ ਨਿਬੜ ਜੇ।
ਹਲੋ ਜੀ, ਫੜੋ ਜੀ। ਹਲੋ ਜੀ,
ਲਓ ਜੀ।
ਆ ਮੱਠੇ ਚੂਰ ਦੀ ਚੱਜ ਨਾਲ ਹੋਰ। ਹਾਂ
ਨਹੀਂ ਖਾਣਾ
ਹਾਂਜੀ, ਆਪਣਾ ਬਣ ਗਿਆ।
ਤਾਂ ਮਾਰਦਾ ਕਰੋ ਯਾਰ। ਹੈ ਕੱਪੜਾ ਕੱਪੜਾ ਫਿਰ ਇੱਥੇ ਵੀ ਕੌਣ ਸਾਫ਼ ਕਰੂਗਾ? ਸੈਟਿੰਗ ਖਾਏਗਾ?
ਤਾਂ ਹਾਂਜੀ, ਆਪਾਂ ਦੇਖਦੇ ਹਾਂ ਫਸਟ ਬਾਈਟ ਲੈ ਕੇ ਕਿੱਦਾਂ ਦਾ ਦਹੀਂ ਭੱਲਾ। ਬਹੁਤ ਘੈਂਟ ਆ ਜੀ, ਧਨੀਆ ਧੁਨੀਆ ਪਾ ਕੇ ਬਣਾਇਆ, ਪੂਰਾ ਮਸਤ ਆ, ਘੈਂਟ ਆ ਬਈ। ਹਾਂਜੀ, ਕਿਵੇਂ ਲੱਗਾ ਟੇਸਟ? ਠੀਕ ਹੈ ਜੀ।
ਬਹੁਤ ਵਧੀਆ।
ਲਓ ਵੀ ਮਿੱਤਰੋ, ਲਓ ਵੀ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਠੇਕੇ ਵਾਲੇ ਕੋਲੇ, ਫਿਰ ਦੇਖਦੇ ਹਾਂ ਕੀ ਰੇਟ ਆ ਸ਼ਰਾਬ ਦੇ, ਹਨਾ। ਆਹ ਦੇਖ ਲਓ ਜੀ, ਦੇਖੋ ਜੀ, ਬਹੁਤ ਘੈਂਟ ਦਾਰੂ ਇੱਥੇ ਪਈ ਹੈ, ਤੁਸੀਂ ਦੇਖ ਸਕਦੇ ਹੋ, ਸਾਰੇ ਬ੍ਰਾਂਡ ਹੈਗੇ ਇੱਥੇ, ਠੀਕ ਹੈ ਜੀ। ਉਸਤਾਦ ਜੀ, ਰਾਇਲ ਸਟੈਗ ਕਿੰਨੇ ਦੀ ਹੈ? ਪੰਜ ਸੌ। ਤੇ ਹੰਡਰਡ ਪੇਪਰ ਇੱਕ ਤਾਂ ਯਾਰ ਦੱਸਦਾ ਹੀ ਨਹੀਂ ਕੋਈ। ਆਹ ਆ ਰਿਹਾ ਰੇਟ ਲਿਸਟ, ਆਹ ਦੇਖ ਲਓ ਜੀ, ਰੇਟ ਲਿਸਟ ਹੀ ਦਿਖਾ ਦਿੰਦੇ ਆਪਾਂ ਨੂੰ। ਬਲੈਕ ਡੌਗ ਇੰਨੇ ਦੀ ਹੈ ਤੇ ਆਹ ਦੇਖ ਲਓ ਜੀ ਤੁਸੀਂ, ਸਾਰੇ ਰੇਟ ਹੈ, ਠੀਕ ਹੈ। ਰਾਇਲ ਸਟੈਗ ਸਟੈਗ ਬੈਰਲ ਸਾਢੇ ਪੰਜ ਸੌ ਦੀ ਬੋਤਲ ਆ, ਦੋ ਸੌ ਨੱਬੇ ਦਾ ਅੱਧਾ, ਡੇਢ ਸੌ ਦਾ ਹਾਫ ਆ, ਠੀਕ ਹੈ ਜੀ। ਆਪਣੇ ਪੰਜਾਬ 'ਚ ਦੇਖ ਲਓ ਤੁਸੀਂ ਕੀ ਰੇਟ ਹੈ। ਤੇ ਆਫੀਸਰ ਚੋਇਸ ਗੋਲਡ ਸਟੈਗ ਕਨੋਨਲ ਸਪੈਸ਼ਲ ਹੈਗੀ ਦੋ ਸੌ ਨੱਬੇ ਦੀ ਬੋਤਲ ਹੈ, ਇੱਕ ਡੇਢ ਸੌ ਦਾ ਅਧੀਆ ਤੇ ਨੱਬੇ ਦਾ ਕੁਆਟਰ। ਤੇ ਆ ਗਈ ਆਪਣੀ ਪੇਂਡੂ ਪਸੰਦ ਦੇਸੀ ਸੌਂਫੀਆ, ਡੇਢ ਸੌ ਦੀ ਬੋਤਲ, ਨੱਬੇ ਦਾ ਸੀਗਾ ਤੇ ਪੰਜਾਹ ਦਾ ਪਊਗਾ, ਠੀਕ ਹੈ ਜੀ। ਰੇਟ ਬਾਕੀ ਤੁਹਾਨੂੰ ਸਾਰੇ ਦੱਸਦੇ ਆ। ਬਾਕੀ ਠੇਕਾ ਦੇਖ ਲਓ ਤੁਸੀਂ, ਘੈਂਟ ਆ। ਤੇ ਬਾਕੀ ਬਈ ਪੰਜਾਬ ਨਾਲੋਂ ਕਾਫੀ ਰੇਟਾਂ ਦਾ ਫਰਕ ਆ। ਆਪਣੇ ਤਾਂ ਮੇਰੇ ਸਾਲੇ ਠੇਕੇ ਜਾਵੇ ਨਹੀਂ ਮਾਣ, ਦੋ ਸੌ ਅੱਸੀਆਂ ਤੋਂ ਘੱਟ ਤਾਂ ਸੌਂਫ ਕਾ ਬੋਲਦੇ ਹੀ ਨਹੀਂ। ਇੱਥੇ ਸਿਰਫ ਸੌਂਫ ਦਾ ਸੰਤਰਾ ਡੇਢ ਸੌ ਰੁਪਏ, ਡੇਢ ਸੌ, ਡੇਢ ਸੌ, ਡੇਢ ਸੌ, ਠੀਕ ਹੈ ਜੀ। ਤੇ ਹਾਫ ਵੀ ਸਸਤਾ ਹੀ ਮਿਲ ਜਾਂਦਾ, ਠੀਕ ਹੈ ਜੀ। ਤਾਂ ਚੱਲਦੇ ਹਾਂ ਆਪਾਂ ਹੁਣ, ਆਪਾਂ ਸੜਕ ਪਾਰ ਕਰ ਲਈ ਹੈ। ਸਪੈਸ਼ਲ ਇੱਥੇ ਬਈ ਬੰਦਿਆਂ ਵਾਸਤੇ ਬੱਤੀਆਂ ਹੁੰਦੀਆਂ ਪਾਰ ਕਰਨ ਨੂੰ, ਆਪਾਂ ਉਸੇ ਬੱਤੀ ਉੱਤੇ ਪਾਰ ਕਰਕੇ ਆਏ ਆ। ਤੇ ਬਈ ਉਹਨੇ ਤਾਂ ਰੇਟ ਤਾਂ ਦੱਸੇ ਨਹੀਂ, ਉੱਥੇ ਲਿਸਟ ਬਣੀ ਵੀ ਸੀ, ਮੈਂ ਸਾਰੀ ਲਿਸਟ ਦਿਖਾ ਤੀ ਵੀ ਜਿਹੜੀ ਆਪਣੇ ਪਿੰਡ 'ਚ ਸੌਂਫ ਆਈ ਦੋ ਸੌ ਅੱਸੀਆਂ ਤੋਂ ਘੱਟ ਬੋਲਦੇ ਨਹੀਂ, ਉਹਦੇ ਡੇਢ ਸੌ ਦੀ ਆ ਤੇ ਪੰਜਾਹਾਂ ਦਾ ਪਊਗਾ।
ਬਸ ਇੰਨਾ ਕੀ ਫਾਇਦਾ, ਇੰਨਾ ਕੀ ਫਾਇਦਾ ਵਾ।
ਕਾਫੀ ਫਰਕ ਹੈਗਾ ਜੀ। ਆ ਠੀਕ ਹੈ ਜੀ, ਮਾਰਿਓ ਗੇੜਾ ਕਦੇ। ਆ ਕਿਹੜੇ ਕਿਹੜਾ ਚੌਂਕ ਹੈ ਆਪਾਂ?
ਇਟਾਵਾ ਚੌਂਕ।
ਇਟਾਵਾ ਚੌਂਕ ਵਾਲੇ ਠੇਕੇ ਤੇ ਇਨਫੋਰਮੇਸ਼ਨ ਲੈ ਕੇ ਆਏ ਆ, ਠੀਕ ਹੈ ਜੀ। ਤਾਂ ਬਣੇ ਰਹੋ ਆਪਣੇ ਬਲੌਗ ਨਾਲ। ਹੁਣ ਆਪਾਂ ਚੱਲਦੇ ਆ ਘਰ ਨੂੰ। ਧੰਨਵਾਦ ਜੀ।